ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪਹਿਲਾਂ ਤਾਂ ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਤੇ ਨਗ ਵੀ ਵੀਰ ਕੋਈ ਬਾਹਲੇ ਨਹੀਂ ਰੱਖਦਾ। ਤਿੰਨ ਕੁ ਪਸ਼ੂ ਆ ਵੀਰ ਦੇ ਰੱਖੇ ਹੋਏ ਆ। ਇੱਕ ਆਹ ਝੋਟੀ ਆਪਦੀ ਦੁੱਧ ਪੀਣ ਵਾਸਤੇ ਰੱਖੀ ਸੀ ਤੇ ਪਰੇ ਦੋ ਛੋਟੀਆਂ ਝੋਟੀਆਂ ਖੀਰੀਆਂ ਅਵਸਰ ਝੋਟੀਆਂ। ਤੇ ਅੱਜ ਬਾਈ ਕਹਿੰਦਾ ਆਪਾਂ ਇਹ ਝੋਟੀ ਵੀ ਸੇਲ ਕਰ ਦੇਣੀ ਆ। ਬਹੁਤ ਸੋਹਣੀ ਝੋਟੀ ਆ, ਕੱਦ ਕਾਠ ਵਾਲੀ, ਫੁੱਲ ਵਜਨ ਵਾਲੀ ਆ ਤੇ ਤਾਜੀ ਸੂਈ ਸਵਾਈ ਆ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜੀਤ ਸਿੰਘ, ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਫੋਨ ਨੰਬਰ ਦੱਸ ਦਈਏ।
ਸਤੱਤਰ ਇੱਕ ਸੌ ਦੋ ਚਾਲੀ ਦੋ ਪੰਤਾਲੀ।
ਇੱਕ ਵਾਰੀ ਫੇਰ ਦੱਸ।
ਸਤੱਤਰ ਇੱਕ ਸੌ ਸਤੱਤਰ ਇੱਕ ਸੌ ਪੰਜ ਚਾਲੀ ਦੋ ਪੰਤਾਲੀ।
ਸਤੱਤਰ ਇੱਕ ਸੌ ਪੰਜ ਚਾਲੀ ਦੋ ਪੰਤਾਲੀ।
ਪੰਜ ਚਾਲੀ ਦੋ ਪੰਤਾਲੀ।
ਬ੍ਰਦਰ, ਕਿੰਨਵਾਂ ਸੂਆ?
ਇਹਦਾ ਦੂਜਾ ਸੂਆ ਜੀ।
ਸੂਈ ਨੂੰ ਸਮਾਂ?
ਅੱਜ ਹੀ ਸੂਈ ਹੈ ਜੀ।
ਠੀਕ ਆ, ਥੋੜਾ ਸਮਾਂ ਹੋਇਆ ਨਾ, ਜੇਰ ਪੈਣੀ ਆ ਨਾ ਜੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਪੈਣੀ ਆ, ਮੰਨ ਲਓ ਕੋਈ ਦੋ ਘੰਟੇ ਹੋਏ ਹੋਣਗੇ।
ਠੀਕ ਹੈ ਜੀ।
ਹਾਂਜੀ।
ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਪਿਆ ਗਈ?
ਪਹਿਲੇ ਸੂਏ ਦਾ ਸੀਗਾ ਜੀ ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਸੀਗਾ।
ਆਪਾਂ ਚੋਇਆ।
ਹਾਂਜੀ।
ਹੂੰ, ਠੀਕ ਹੈ ਜੀ। ਸੀਲ ਸਾਊ ਬਾਈ?
ਹਾਂਜੀ, ਪੂਰੀ ਵਧੀਆ, ਮੰਨ ਲਓ ਸਾਊ ਆ।
ਹੂੰ, ਠੀਕ ਹੈ ਜੀ।
ਚਵਾਈ ਚੂਈ ਵਧੀਆ ਵਾ।
ਬੱਚਾ ਮਗਰ ਕੀ ਹੈ ਜੀ?
ਕੱਟੀ ਹੈ ਜੀ।
ਕੱਟੀ।
ਹਾਂਜੀ।
ਪਤਾ ਕਿਹੜੇ ਸੀਵਨ ਦੀ ਹੈ ਜੀ?
ਹਾਂਜੀ, ਵੀਰਾਂ ਵਾਲੀ ਦਾ ਜੀ।
ਵੀਰਾਂ ਸਟਰਾ ਹੈਗਾ?
ਹਾਂਜੀ ਹਾਂਜੀ, ਕਰਨਾ ਬੁੱਲ ਜੀ।
ਠੀਕ ਹੈ ਜੀ, ਕੱਢੀ। ਠੀਕ ਹੈ ਜੀ, ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਵੀਰਾਂ ਵਾਲੇ ਵਾਲਿਆਂ ਦੇ ਸਾਹਨ ਤੋਂ ਗੱਭਣਾ, ਬਕਾਇਦਾ ਵੀਰ ਕੋਲੇ ਸਟਰਾ ਹੈਗਾ। ਪਹਿਲਾਂ ਮੈਂ ਵੇਖ ਲਿਆ, ਤੁਹਾਨੂੰ ਵੀ ਵਿਖਾ ਦਿੰਨਾ। ਕਰਨੇ ਬੁੱਲ ਦੀ ਮਗਰ ਧੀ ਆ, ਜਿਹੜੀ ਮਗਰ ਕੱਟੀ ਆਈ ਆ, ਉਹ ਤੋਂ ਗੱਭਣ ਸੀ, ਹੁਣ ਸੂਪ ਹੀ ਆ। ਫੀਮੇਲ ਕਫ ਕਟੜੀ ਆ ਮਗਰ। ਸਟਰਾ ਤੁਹਾਨੂੰ ਬਾਅਦ ਚ ਮੈਂ ਵਿਖਾ ਦਿੰਨਾ। ਬਹੁਤ ਸੋਹਣੀ ਝੋਟੀ, ਦੂਜਾ ਸੂਆ, ਤਾਜੀ ਸੂਈ ਸਵਾਈ, ਦੋ ਕੁ ਘੰਟੇ ਵੀਰ ਕਹਿੰਦਾ ਮਸਾਂ ਹੀ ਹੋਏ ਆ ਸੂਈ ਨੂੰ। ਬਾਕੀ ਤੁਸੀਂ ਬੱਚਾ ਵੇਖ ਲਓ, ਜੇ ਬੱਚਾ ਵੀ ਖੜ ਨਹੀਂ ਲੱਗਾ। ਖੁਰੀਆਂ ਵੇਖ ਲਓ ਤੁਸੀਂ, ਮੇਨ ਨਿਸ਼ਾਨੀ ਆ, ਖੁਰੀਆਂ ਹਜੇ ਖੱਟੀਆਂ ਹੀ ਪਈਆਂ, ਕਿਉਂਕਿ ਜਿਵੇਂ ਟਾਈਮ ਵੱਧ ਹੋ ਜਾਂਦਾ ਫਿਰ ਰੰਗ ਵਟਾ ਜਾਂਦੀਆਂ ਹੁੰਦੀਆਂ। ਇਸ ਟਾਈਮ ਖੱਟੀਆਂ ਖੁਰੀਆਂ ਪਈਆਂ। ਦੋ ਘੰਟੇ ਮਸਾਂ ਹੀ ਹੋਏ ਆ ਸੂਈ ਨੂੰ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਝੋਟੀ, ਦੂਜਾ ਸੂਆ। ਸੇਵਾ ਸੰਭਾਲ ਕਰਨ ਵਾਲੇ ਵੀਰ ਦੇ ਡਿੱਕੇ ਕੱਢੇ ਪਏ ਆ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਦੋਸਤੋ, ਲੜ ਵੀ ਜੇਰ ਦਾ ਤੁਰ ਪਿਆ।
ਪੂਰੀ ਭਾਰੀ ਫੁੱਲ ਹੈਵੀ ਬੋਡੀ weight ਵਾਲੀ ਟੌਪ ਦੀ ਦੂਜਾ ਸੂਆ ਝੋਟੀ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਬਹੁਤ ਚੰਗਾ ਹੱਥ ਦੀ ਚਵਾਈ ਵਾਲਾ, ਮੋਟਾ ਮੁੱਠੀ ਵਾਲਾ, ਜਾਨ ਵਾਲਾ ਥਣ ਹੈ। ਚੌਦਾਂ ਪੰਦਰਾਂ ਕਿਲੋ ਦੁੱਧ ਵੀਰ ਦੱਸਦਾ ਇਹਦੇ ਥੱਲੋਂ ਮੈਂ ਪਹਿਲੇ ਸੂਏ ਚੋਇਆ, ਦੂਜੇ ਸੂਏ ਸੂਈ ਹੈ, ਮਗਰ ਕੱਟੀ ਹੈ। ਬੱਚਾ ਵੀ ਦੋਸਤੋ ਖੜਾ ਹੋ ਗਿਆ, ਬੱਚਾ ਵੀ ਚੰਗਾ, ਚੰਗੇ ਸੀਵਨ ਦਾ, ਲੰਮੀ ਬੂਥੀ ਹੈ। ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਆਉਂਦੇ ਸਮੇਂ ਸਵੇਰ ਨੂੰ ਝੋਟੀ ਮਗਰ ਤਿਆਰ ਹੋ ਜੂਗੀ। ਬਹੁਤ ਚੰਗੀ ਕੱਟੀ ਆ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ ਆ। ਦੋਸਤੋ ਸਟਰਾ ਵੇਖ ਲਓ, ਕਰਨਾ ਬੁੱਲ ਹੈ ਵੀਰਾਂ ਵਾਲੀ ਵਾਲਿਆਂ ਦਾ। ਉਹ ਤੋਂ ਇਹ ਪ੍ਰੈਗਨੈਂਟ ਸੀ, ਪਰ ਹੁਣ ਤਾਂ ਸੂਪ ਹੀ ਆ, ਬੱਚਾ ਤੁਹਾਡੇ ਸਾਹਮਣੇ ਆ। ਫੀਮੇਲ ਕਾਫ ਕਟੜੀ, ਹਵਾਨਾ ਬਹੁਤ ਸੋਹਣਾ, ਥਣ ਸੋਹਣੇ ਆ, ਹੱਥ ਚਵਾਈ ਵਾਲੇ ਆ, ਥਣਾਂ ਦੀ ਸਾਫ ਸੁਥਰੀ ਆ। ਸੀਲ ਸਾਊ ਬਾਈ ਕਹਿੰਦਾ ਫੁੱਲ ਹੈ, ਕੋਈ ਮਰਜ਼ੀ ਚੋਲੇ। ਬਾਈ ਕਹਿੰਦਾ ਅਸੀਂ ਆਪ ਵੀ ਚੋ ਲੈਂਦੇ ਸੀ, ਬੁੜੀਆਂ ਵੀ ਚੋ ਲੈਂਦੀਆਂ ਸੀਗੀਆਂ, ਕੋਈ ਚੱਕਰ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਆ ਦੋਸਤੋ ਥਣ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ ਆ। ਤੁਸੀਂ ਵੇਖ ਲਓ, ਥਣਾਂ ਦੀ ਸਾਫ ਸੁਥਰੀ ਆ, ਫੋਟ ਛਾਂਗ ਭੋਰਾ ਵੀ ਨਹੀਂ। ਹੋਰ ਘੰਟੇ ਖੰਡ ਤੱਕਰ ਆ, ਜਦੋਂ ਪੱਠੇ ਡੱਠੇ ਨਾਲ ਰੱਜ ਕੇ ਬਹਿ ਗਈ, ਜੇਰ ਪੈ ਜਾਣੀ ਆ। ਬਾਕੀ ਆਫ ਕੈਮਰਾ ਵੀਰ ਦੱਸਦਾ ਸੀਗਾ ਕਿ ਜੇਰ ਦੀ ਮੈਂ ਵੀਡੀਓ ਬਣਾ ਕੇ ਰੱਖ ਲੂੰਗਾ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਵੀਡੀਓ ਵੇਖ ਕੇ ਤਸੱਲੀ ਕਰ ਲੈਣੀ। ਤੁਹਾਨੂੰ ਵੀਰ WhatsApp ਤੇ ਜੇਰ ਦੀ ਵੀਡੀਓ ਸੈਂਡ ਕਰ ਦੂ। ਫੋਟ ਛਾਂਗ ਭੋਰਾ ਵੀ ਨਹੀਂ, ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ। ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਹੈਵੀ ਬਾਡੀ weight ਵਾਲੀ ਦੂਜਾ ਸੂਆ ਮੋਹਰਾ ਨਸਲ ਦੀ ਟੌਪ ਦੀ ਝੋਟੀ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਵੀਰੇ ਲੋਕੀ ਤਾਂ ਮੰਨ ਲਓ ਇਦਾਂ ਦੀ ਦਾ ਹਨਾ ਇੱਕ ਅੱਸੀ ਦੋ ਕਰੀ ਜਾਂਦੇ ਆ, ਪਰ ਆਪਣਾ ਜਾਇਜ਼ ਮੁੱਲ ਇੱਕ ਚਾਲੀ।
ਥੋੜਾ ਘਣਾ ਮਾਣ ਤਾਣ ਹੋ ਜੂ।
ਹਾਂਜੀ, ਕਰ ਦਾਂਗੇ।
ਠੀਕ ਹੈ ਦੋਸਤੋ, ਵੀਰ ਕਹਿੰਦਾ ਇਦਾਂ ਦੀਆਂ ਝੋਟੀਆਂ ਦਾ ਲੋਕੀ ਇੱਕ ਅੱਸੀ ਦੋ ਲੱਖ ਮੁੱਲ ਕਰੀ ਜਾਂਦੇ ਆ, ਪਰ ਆਪਣੀ ਵੀਰ ਕਹਿੰਦਾ ਜਾਇਜ਼ ਹੀ ਕੀਮਤ ਆ ਇੱਕ ਲੱਖ ਚਾਲੀ ਹਜ਼ਾਰ। ਉਹਦੇ ਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਬਾਕੀ ਦੋਸਤੋ ਘਰੇਲੂ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਗੱਭਣ ਪਸ਼ੂ ਦਾ ਵਹਿਮ ਹੁੰਦਾ, ਇਹ ਤਾਂ ਕਰਮ ਵਾਲੀ ਸੂਈ ਸਵਾਈ ਹੈਗੀ ਆ। ਵੀਰ ਕਹਿੰਦਾ ਸਾਡੇ ਘਰੋਂ ਭਾਵੇਂ ਅਗਲਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜੇ। ਇੱਕ ਹੋਰ ਗੱਲ ਆ, ਜਿੱਦਣ ਦੁੱਧ ਤਿਆਰ ਹੋ ਜਾਂਦਾ ਭਾਵੇਂ ਅਗਲਾ ਉਦਣ ਲੈ ਜੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਆਪਾਂ ਨੂੰ ਆਪਣੀ ਕਿਹੜਾ ਲਿਆਂਦੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਝੋਟੀ ਆ, ਤਿੰਨ ਹੀ ਨਾਗ ਆ। ਅੱਜ ਲੈ ਜਾਣੀ ਚਾਹੁੰਦਾ ਅਗਲਾ ਅੱਜ ਲੈ ਜੇ, ਜਿੱਦਣ ਦੁੱਧ ਤਿਆਰ ਹੋ ਜਾਂਦਾ ਭਾਵੇਂ ਅਗਲਾ ਉਦਣ ਲੈ ਜੇ। ਬਹੁਤ ਸੋਹਣੀ ਝੋਟੀ, ਦੂਜਾ ਸੂਆ, ਫੁੱਲ ਹੈਵੀ ਬਾਡੀ weight ਵਾਲੀ। ਇਹ ਇੱਕ ਨਾਗ ਸੇਲ ਹੈ, ਪ੍ਰੋਪਰ ਤੁਹਾਨੂੰ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੂੰਹ ਮੱਥੇ ਦੀ ਸੋਹਣੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਜੀਰੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਚਾਰ ਕਿਲੋਮੀਟਰ ਵਾਂਗੂ ਵੀਰ ਦਾ ਪਿੰਡ ਆ। ਬਾਕੀ ਇਸ ਪਿੰਡੋਂ ਤਾਂ ਆਪਣੇ ਚੈਨਲ ਤੇ ਬਹੁਤ ਸਾਰੀਆਂ ਵੀਡੀਓ ਅਪਲੋਡ ਆ, ਤੁਸੀਂ ਸਾਰੇ ਜਾਣਦੇ ਹੀ ਆ। ਗੋਰੇ ਗਿੱਲ ਦਾ ਪਿੰਡ ਵੀ ਇਹੀ ਆ ਤੇ ਗੋਰੇ ਦੇ ਗਵਾਂਢ 'ਚ ਹੀ ਵੀਰ ਦਾ ਘਰ ਹੈ। ਬਾਕੀ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।